ਮੇਰਾ ਨਾਮ ਬਲਜਿੰਦਰ ਸਿੰਘ ਜੀ।
ਕੀ ਕਹਿਣਾ ਚਾਹੋਗੇ, ਕੀ ਹੋਇਆ, ਕਿਸ ਤਰ੍ਹਾਂ ਨੁਕਸਾਨ ਹੋਇਆ?
ਨੁਕਸਾਨ ਤਾਂ ਇਹ ਮੰਨ ਕੇ ਚੱਲੋ ਵੀ ਬਾਰਿਸ਼ਾਂ ਦਾ ਕਰਕੇ ਪਾਣੀ ਜ਼ਿਆਦਾ ਹੋ ਗਿਆ ਜੀ, ਤੇ ਇਹਦੇ ਵਿੱਚ ਬਾਰਿਸ਼ ਪੈਣ ਕਰਕੇ ਪਾਣੀ ਜ਼ਿਆਦਾ ਹੋਣ ਕਰਕੇ ਤੁਹਾਨੂੰ ਹੋ ਗਏ। ਇਹਦਾ ਨੁਕਸਾਨ ਹੋਣ ਨਾਲ ਸਾਡੀ ਘੱਟ ਤੋਂ ਘੱਟ 100 ਏਕੜ ਫਸਲ ਖਰਾਬ ਹੋ ਗਈ।
ਕੀ ਕੀ ਬੀਜਿਆ ਸੀ ਤੇ ਕਿਸ ਤਰ੍ਹਾਂ ਦਾ ਨੁਕਸਾਨ ਹੋਇਆ?
ਇੱਥੇ ਬੀਜਿਆ ਜੀ ਅਸੀਂ ਝੋਨਾ ਲਾਇਆ ਸੀਗਾ ਜੀ, ਮੂੰਗੀ ਸੀਗੀ, ਮੱਕੀ ਸੀਗੀ ਜੀ, ਨਰਮਾ ਸੀਗਾ ਜੀ। ਚਾਰ ਪੰਜ ਫਸਲਾਂ ਸੀਗੀਆਂ, ਚਾਰੇ ਪੰਜ ਫਸਲਾਂ ਤਬਾਹ ਹੋ ਗਈਆਂ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਡੀ ਪ੍ਰਸ਼ਾਸਨ ਤੇ ਇਹ ਵੀ ਸਾਨੂੰ ਇਹਦਾ ਖਰਾਬ ਫਸਲ ਦਾ ਕੋਈ ਮੁਆਵਜ਼ਾ ਦਿੱਤਾ ਜਾਵੇ ਜੀ, ਸਾਡੀ ਸਹਾਇਤਾ ਕੀਤੀ ਜਾਵੇ ਜੀ। ਬਾਕੀ ਅਸੀਂ ਇਹ ਕਰਦੇ ਹਾਂ ਵੀ ਇਹਨੂੰ ਜਲਦੀ ਜਲਦੀ ਬੰਦ ਕੀਤਾ ਜਾਵੇ, ਪਾਣੀ ਰੋਕਿਆ ਜਾਵੇ।
ਕੋਈ ਅਧਿਕਾਰੀ ਆਏ, ਕੋਈ ਹਾਲ ਚਾਲ ਪੁੱਛਿਆ?
ਅਧਿਕਾਰੀ ਸਾਡੇ ਕੋਲੇ ਜਦੋਂ ਤੜਕੇ ਸੁਬਾਹ ਅਸੀਂ ਫੋਨ ਕੀਤਾ, ਇਕੱਲੇ ਸਾਡੇ ਕੋਲੇ ਨਹਿਰੀ ਮਹਿਕਮੇ ਜੇਈ ਹੈ ਜੀ ਵਿਕਰਮ ਮੌੜ ਤੋਂ, ਉਹ ਸਾਡੇ ਕੋਲੇ ਪਹੁੰਚੇ, ਬਾਕੀ ਸਾਡੇ ਕੋਲੇ ਹੋਰ ਕੋਈ ਅਧਿਕਾਰੀ ਨਹੀਂ ਪਹੁੰਚੇ।
ਕੋਈ ਹੱਲ ਕਰਨ ਲੱਗੇ, ਬੰਦ ਕਰਨ ਦਾ ਕੋਈ ਉਪਰਾਲਾ?
ਹੱਲ ਹੁਣ ਆਏ ਆ ਜੀ ਇਸ ਟਾਈਮ, ਹੁਣ ਠੇਕੇਦਾਰ ਸਾਹਿਬ ਵੀ ਆਏ ਆ, ਬਾਕੀ ਹੋਰ ਵੀ ਆਏ ਆ, ਹੁਣ ਸ਼ੁਰੂ ਕਰਨ ਲੱਗ ਰਹੇ ਆ ਜੀ।
ਅੱਜ ਕੀ ਨਾਮ ਹੈ?
ਸ਼ਮਸ਼ੇਰ ਸਿੰਘ ਆ ਜੀ।
ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਨੁਕਸਾਨ ਹੋਇਆ ਜੀ?
ਨੁਕਸਾਨ ਤਾਂ ਇਹ ਹੈ ਜੀ, ਬਾਰਿਸ਼ ਆ ਗਈ ਜੀ, ਬਾਰਿਸ਼ ਕਰਕੇ ਜੀ ਬਸ ਮੋਗੇ ਬੰਦ ਹੋ ਗਏ ਜੀ ਤੇ ਸੂਆ ਟੁੱਟ ਗਿਆ ਜੀ। ਇਸ ਕਾਰਨ ਬਸ ਇਹੀ ਕਾਰਨ ਆ ਜੀ। ਹੁਣ ਬਸ ਆ ਤੋਂ ਛੇਤੀ ਛੇਤੀ ਬੰਦ ਕੀਤਾ ਜਾਵੇ ਜੀ। ਕਿੰਨਾ ਵੀ।
ਕੀ ਨੁਕਸਾਨ ਕਿੰਨਾ ਕੁ ਹੋਇਆ ਕਿੰਨੇ?
ਨੁਕਸਾਨ 100 ਏਕੜ ਦਾ ਹੋ ਗਿਆ ਜੀ ਸਾਡੇ। ਲਾ ਲਓ ਮੂੰਗੀ ਸੀ, ਮੱਕੀ ਸੀਗੀ, ਝੋਨਾ ਸੀਗਾ ਜੀ, ਨਰਮਾ ਸੀ, ਗਵਾਰਾ ਸੀ। ਵੀ ਹਜੇ ਵੀ ਹੋਈ ਜਾਂਦਾ ਜੀ ਨੁਕਸਾਨ, ਬਸ ਛੇਤੀ ਛੇਤੀ ਬੰਦ ਕੀਤਾ ਜਾਵੇ।
ਕੋਈ ਅਧਿਕਾਰੀ ਆਏ, ਕੋਈ ਸਾਰ ਲਈ ਕਿਸੇ ਨੇ?
ਹਾਂ ਜੀ, ਆ ਗਏ ਜੀ, ਹੁਣ ਆਏ ਜੀ ਮੁੰਡੇ, ਆ ਗਏ ਜੀ, ਨਹਿਰੀ ਮਹਿਕਮਾ ਕਰ ਦੇਣਗੇ ਠੀਕ ਆ। ਬਸ ਇਹ ਬੰਦ ਹੋਵੇ ਜੀ, ਬਹੁਤ ਆਪਣੇ ਘਾਰੇ ਪੈ ਗਏ ਜੀ। ਹੁਣ ਲਾ ਲਓ ਕਿੱਲੇ ਕਿੱਲੇ, ਦੋ ਦੋ ਕਿੱਲੇ ਤਾਂ ਉਹੀ ਅੱਟਿਆ ਗਿਆ ਜੀ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਹੈ ਵਿਕਰਮ ਸਿੰਘ।
ਤੁਸੀਂ ਕੀ ਕਹਿਣਾ ਚਾਹੋਗੇ, ਕੀ ਕਾਰਨ ਮੰਨਦੇ ਹੋ ਜਿਹੜਾ ਨੁਕਸਾਨ ਹੋਇਆ ਹੈ?
ਐਕਚੁਅਲੀ ਇੱਥੇ ਨਾ ਆਪਣਾ ਮੋਗਾ ਹੈ ਜੀ 53 500 ਐਲ ਭਗਵਾਨਪੁਰਾ ਪਿੰਡ ਦਾ, ਤੇ ਕਿਤੇ ਆਪਣਾ ਉਹਦੇ ਨਾਲ ਹੀ ਕਿਤੇ ਲੀਕੇਜ ਹੋ ਰਹੀ ਸੀ ਤੇ ਉਹਦੇ ਕਾਰਨ ਲੀਕੇਜ ਤੋਂ ਪਾਣੀ ਤਰ ਗਿਆ ਤੇ ਆਪਣਾ ਇਹ ਨੱਕਾ ਹੋ ਗਿਆ ਜੀ। ਬੀਤੀ ਰਾਤ ਆਪਣਾ ਬਾਰਿਸ਼ ਵੀ ਬਹੁਤ ਜ਼ਿਆਦਾ ਹੋਈ ਹੈ, ਕੋਈ ਇਸ ਤਰ੍ਹਾਂ ਪਾਣੀ ਓਵਰਫਲੋ ਨਹੀਂ ਚੱਲਿਆ ਜੀ ਕਿ ਆਪਾਂ ਕਹੀਏ ਕਿ ਪਿੱਛੋਂ ਅੱਗੇ ਡਾਫ ਲੱਗੀ ਜਾਂ ਨਾ ਕੋਈ ਇੱਥੇ ਪੁਲ ਹੈ ਕਿ ਆਪਣਾ ਡਾਫ ਲੱਗ ਕੇ ਪਾਣੀ ਓਵਰਫਲੋ ਹੋ ਕੇ ਉੱਪਰੋਂ ਤਰ ਗਿਆ ਹੋਵੇ। ਬਸ ਵਿੱਚੋਂ ਆਪਣੇ ਮੋਗੇ ਨਾਲ ਹੀ ਕਿਤੇ ਲੀਕੇਜ ਰਹਿ ਗਈ ਹੋਵੇ, ਉੱਥੋਂ ਤਰ ਗਿਆ ਜੀ, ਉਹਦੇ ਕਰਕੇ ਨੱਕਾ ਹੋ ਗਿਆ ਜੀ। ਤੇ ਸੁਬਾਹ ਇੱਥੇ ਸਵੇਰ ਸਾਡੇ ਤੋਂ 5:30 ਵਜੇ ਫੋਨ ਆ ਗਿਆ ਸੀਗਾ ਜੀ।
ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਬੰਦ ਕਰਨ?
ਉਸੇ ਟਾਈਮ ਆਪਣੇ ਐਸਡੀਓ ਸਾਹਿਬ ਨੂੰ ਇਨਫੋਰਮ ਕਰਤਾ ਸੀਗਾ ਤੇ ਉਸੇ ਟਾਈਮ ਆਪਣਾ ਸੱਦਾ ਸਿੰਘ ਵਾਲੇ ਹੈੱਡ ਤੋਂ ਆਪਣਾ ਨਿਲ ਕਰਤਾ ਸੀਗਾ। ਉਹਨੂੰ ਤਕਰੀਬਨ 5-6 ਘੰਟੇ ਲੱਗਦੇ ਜੀ ਅਸਰ ਆਉਣ ਤੇ। ਜੇ ਆਪਾਂ 6 ਵਜੇ ਵੀ ਮੰਨੀਏ ਫਿਰ 12 ਵਜੇ ਤੱਕ ਅਸਰ ਆਏਗਾ ਜੀ ਇੱਥੇ ਆਪਣੇ, 12 ਵਜੇ ਤੱਕ ਨਿਲ ਹੋ ਜਾਏਗਾ। ਤੇ ਆਪਣੇ ਠੇਕੇਦਾਰ ਅਸੀਂ ਠੇਕੇਦਾਰ ਏਜੰਸੀ ਲਵਾ ਕੇ ਫਿਰ ਬੰਦ ਕਰਾ ਰਹੇ ਹਾਂ ਤੇ ਠੇਕੇਦਾਰ ਆਪਣੇ ਪਹੁੰਚ ਚੁੱਕੇ ਨੇ ਇੱਥੇ ਤੇ ਆਪਣੇ ਉਪਰਾਲੇ ਕਰੀ ਜਾਂਦੇ ਨੇ। ਗੱਟੇ ਗੁੱਟੇ ਆ ਗਏ ਆਪਣੇ ਕੋਲ ਤੇ ਆਪਣਾ ਮਿੱਟੀ ਦਾ ਪ੍ਰਬੰਧ ਹੋ ਰਿਹਾ ਜੀ ਤੇ ਜੇਸੀਬੀ ਹੋ ਰਹੀ ਹੈ ਜੀ। ਜਲਦੀ ਤੋਂ ਜਲਦੀ ਬੰਦ ਕਰਾਉਣ ਦੀ ਕੋਸ਼ਿਸ਼ ਕਰਾਂਗੇ।